ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਦੋਸਤੋ? ਸਾਨੂੰ ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅਸੀਂ ਅੱਜ ਫਿਰ ਹਾਜ਼ਰ ਹੋਏ ਹਾਂ ਸੰਤ ਸਿੰਘ ਮਸਕੀਨ ਜੀ ਦੀ ਬੜੀ ਹੀ ਪਿਆਰੀ ਕਥਾ ਲੈ ਕੇ। ਕਥਾ ਦਾ ਟਾਈਟਲ ਹੈ, ਜਦੋਂ ਸੰਤ ਸਿੰਘ ਮਸਕੀਨ ਜੀ ਮੱਕਾ ਮਦੀਨਾ ਜਾਣ ਲੱਗੇ ਤਾਂ ਕੀ ਹੋਇਆ। ਕੀ ਹੋਇਆ, ਚੱਲ ਕੇ ਕਥਾ ਸਰਵਣ ਕਰਦੇ ਹਾਂ ਤੇ ਜਾਣਦੇ ਹਾਂ।
ਕਰਨਾ ਹੋਵੇ, ਬਾਜੇ ਵਜਾਓ, ਤਬਲੇ ਖੜਕਾਓ, ਛੈਣੇ ਖੜਕਾਓ, ਸਿਰ ਖਪਾਓ, ਕਥਾ ਕਰੋ, ਕੀਰਤਨ ਕਰੋ, ਪੂਜਾ ਕਰੋ, ਪਾਠ ਕਰੋ, ਦਾਨ ਕਰੋ, ਪੁੰਨ ਕਰੋ, ਔਖੇ ਨਾ ਹੋਣਾ। ਸਾਰੇ ਸਿਆਪਿਆਂ ਦੇ ਬਾਵਜੂਦ ਵੀ ਰੱਬ ਯਾਦ ਨਹੀਂ ਆਉਂਦਾ, ਨਹੀਂ ਆਉਂਦਾ, ਨਹੀਂ ਆਉਂਦਾ। ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਨਹੀਂ ਆਉਂਦਾ। ਖਾਨਾ ਖੁਦਾ ਦੇ ਦਰਵਾਜ਼ੇ ਗੈਰ ਮੁਸਲਮਾਨਾਂ ਲਈ ਬੰਦ ਨੇ, ਨਹੀਂ ਜਾ ਸਕਦੇ। ਉਹ ਬਾਕੀਆਂ ਨੂੰ ਤੇ ਕਾਫਰ ਗਿਣਦੇ ਨੇ, ਕਾਫਰ ਨਹੀਂ ਜਾ ਸਕਦੇ। ਮੈਂ ਬਗਦਾਦ ਗਿਆ ਸੀ, ਇਰਾਕ ਦੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਥੜਾ ਦੇਖਿਆ ਮੈਂ, ਜਿੱਥੇ ਸਤਿਗੁਰਾਂ ਦੀ ਉਪਮਾ ਲਿਖੀ ਹੋਈ ਹੈ ਬਗਦਾਦ ਵਿੱਚ। ਹੁਣ ਤੇ ਗੁਰਦੁਆਰਾ ਬਣ ਗਿਆ, ਹੁਣ ਤੇ ਹਜ਼ਾਰਾਂ ਸਿੱਖ ਉੱਥੇ ਕੰਮ ਕਰਦੇ ਨੇ, ਜਾਂਦੇ ਨੇ। ਸੰਨ ਤਿਹੱਤਰ ਦੀ ਗੱਲ ਹੈ, ਮੈਂ ਸਾਊਦੀ ਅਰਬ ਦਾ ਵੀਜ਼ਾ ਲੈਣ ਵਾਸਤੇ ਗਿਆ ਇਰਾਕ ਦੇ ਸਾਊਦੀ ਐਮਬੈਸੀ ਵਿੱਚ। ਮੇਰਾ ਪਾਸਪੋਰਟ ਦੇਖ ਕੇ ਤੇ ਫਿਰ ਉਹਦੇ ਤੇ ਲਿਖਿਆ ਪ੍ਰੀਸਟ ਦੇਖ ਕੇ ਵੀ ਧਾਰਮਿਕ ਬੰਦਾ, ਚੁੱਕ ਕੇ ਪਾਸਪੋਰਟ ਪਰੇ ਮਾਰਿਆ। ਕਹਿਣ ਲੱਗੇ ਜੱਦੇ ਦੇ ਵਿੱਚ ਕਾਫਰ ਲੋਕ ਨਹੀਂ ਜਾ ਸਕਦੇ।
ਓ
ਮੈਨੂੰ ਕਾਫਰ ਆਖੇ। ਫਿਰ ਤੁਸੀਂ ਪ੍ਰੀਸਟ ਹੋ, ਪ੍ਰੀਸਟ ਹੋ, ਮਿਸ਼ਨਰੀ ਤੇ ਉਂਝ ਨਹੀਂ ਜਾ ਸਕਦੇ, ਪਰ ਜੱਦਾ ਦੇ ਅੰਦਰ ਕਾਫਰ ਨਹੀਂ ਜਾ ਸਕਦੇ। ਜੱਦਾ ਜਿੱਥੇ ਉਹ ਖਾਨਾ ਖੁਦਾ ਬਣਿਆ ਹੈ, ਅਸੀਂ ਸਾਰੇ ਮੱਕਾ ਮਦੀਨਾ ਕਹੀ ਜਾਂਦੇ ਹਾਂ, ਗਲਤ ਕਹੀ ਜਾਂਦੇ ਹੁੰਦੇ ਹਾਂ। ਮਦੀਨਾ ਇੱਕ ਸ਼ਹਿਰ ਦਾ ਨਾਂ ਹੈ, ਉੱਥੇ ਮੁਹੰਮਦ ਸਾਹਿਬ ਦੀ ਕਬਰ ਹੈ। ਮੱਕਾ ਮਦੀਨਾ, ਮੱਕਾ ਸ਼ਹਿਰ ਨੂੰ ਕਹਿੰਦੇ ਨੇ, ਸ਼ਹਿਰ ਮਦੀਨਾ।
ਸੱਲੱਲਾਹੁ ਅਲੈਹਿ ਵਸੱਲਮ।
ਜਿੱਥੇ ਦੀ ਇਹ ਜ਼ਿਆਰਤ ਕਰਨ ਲਈ ਜਾਂਦੇ ਨੇ, ਹਜ ਕਰਨ ਲਈ ਜਾਂਦੇ ਨੇ, ਉਹ ਜੱਦਾ ਹੈ। ਜੱਦੇ ਵਿੱਚ ਉਹ ਖਾਨਾ ਖੁਦਾ ਹੈ। ਮੱਕਾ ਜੱਦਾ, ਮੱਕਾ ਮਦੀਨਾ। ਮੱਕਾ ਉਹ ਹਰ ਸ਼ਹਿਰ ਦੇ ਨਾਲ ਜੋੜਦੇ ਨੇ। ਮੱਕੇ ਦਾ ਮਤਲਬ ਸ਼ਹਿਰ, ਮੱਕੇ ਦਾ ਮਤਲਬ ਸਿਟੀ। ਮੱਕਾ ਮਦੀਨਾ ਨਹੀਂ ਹੈ। ਮਦੀਨੇ ਦੇ ਸੁੰਨੀ ਮੁਸਲਮਾਨ ਨਹੀਂ ਜਾਂਦੇ, ਸ਼ੀਆ ਜਾਂਦੇ ਨੇ। ਉਹ ਕਹਿੰਦੇ ਨੇ ਅਸੀਂ ਕਬਰ ਦੀ ਪੂਜਾ ਨਹੀਂ ਕਰਨੀ, ਸੁੰਨੀ ਨਹੀਂ ਕਰਨੀ, ਸ਼ੀਆ ਜਾਂਦੇ ਨੇ। ਪਰ ਜੱਦੇ ਦੇ ਇੱਥੇ ਸਾਰੇ ਹੀ ਜਾਂਦੇ ਨੇ। ਉੱਥੇ ਹਜ ਕਰਨ ਵਾਸਤੇ ਸਾਰੇ ਹੀ ਜਾਂਦੇ ਨੇ, ਪਰ ਮੁਸਲਮਾਨ ਤੋਂ ਬਿਨਾਂ ਨਹੀਂ ਜਾ ਸਕਦਾ। ਦੁਸ਼ਟ ਤੋਂ ਦੁਸ਼ਟ ਮੁਸਲਮਾਨ ਜਾ ਸਕਦਾ ਹੈ, ਸੱਜਣ ਤੋਂ ਸੱਜਣ ਹਿੰਦੂ ਨਹੀਂ ਜਾ ਸਕਦਾ। ਮੂਰਖ ਤੋਂ ਮੂਰਖ ਮੁਸਲਮਾਨ ਜਾ ਸਕਦਾ ਹੈ, ਸਿਆਣੇ ਤੋਂ ਸਿਆਣਾ ਹਿੰਦੂ ਨਹੀਂ ਜਾ ਸਕਦਾ, ਸਿੱਖ ਨਹੀਂ ਜਾ ਸਕਦਾ। ਚੋਰ ਤੋਂ ਚੋਰ ਮੁਸਲਮਾਨ ਜਾ ਸਕਦਾ ਹੈ, ਪਰ ਦਾਨੀ ਤੋਂ ਦਾਨੀ ਵੀ ਸਿੱਖ ਹਿੰਦੂ ਨਹੀਂ ਜਾ ਸਕਦਾ, ਕਾਫਰ ਨਹੀਂ।
ਜਦ ਮੇਰਾ ਪਾਸਪੋਰਟ ਚੁੱਕ ਕੇ ਪਰੇ ਮਾਰਿਆ ਤੇ ਮੈਂ ਸੁੱਤੇ ਸਿੱਧਕੇ ਦੇ ਪੁੱਛ ਲਿਆ, ਮੈਂ ਕਿ ਕਾਫਰ ਦੀ ਪਰਿਭਾਸ਼ਾ ਕੀ ਹੈ? ਕਹਿੰਦੇ ਕਿ ਜਿਹੜਾ ਸਾਡੇ ਨਾਲ ਇਸ ਸੰਬੰਧੀ ਵਿਚਾਰ ਵੀ ਕਰਦਾ ਹੈ, ਬਹਿਸ ਵੀ ਕਰਦਾ ਸੀ, ਉਸ ਨੂੰ ਵੀ ਕਾਫਰ ਕਹਿੰਦੇ। ਦੱਸੋ,
ਓਹ
ਅੰਦਾਜ਼ਾ ਲਾਓ ਕੀ ਗੱਲ ਕਰੀਏ ਫਿਰ। ਇਸਲਾਮ ਦੀ ਸ਼ਰ੍ਹਾ ਵਿੱਚ ਬੋਲਣ ਦੀ, ਤਰਕ ਕਰਨ ਦੀ ਕੋਈ ਗੁੰਜਾਇਸ਼ ਨਹੀਂ। ਦੋ ਹੀ ਈਸਾਈ ਮਿਸ਼ਨਰੀ ਪਾਕਿਸਤਾਨ ਦੇ ਵਿੱਚ ਕਿਧਰੇ ਤਰਕ ਕਰ ਬੈਠੇ, ਇਹ ਚਾਰ ਸ਼ਾਦੀਆਂ ਜਿਹੜੀਆਂ ਵੀ ਗਲਤ ਹੈ। ਸ਼ਾਇਦ ਆਪ ਨੂੰ ਪਤਾ ਹੋਵੇ ਕਿ ਨਾ ਹੋਵੇ, ਪਾਕਿਸਤਾਨ ਦੀ ਅਦਾਲਤ ਨੇ ਉਹਨਾਂ ਨੂੰ ਸਜ਼ਾਏ ਮੌਤ ਸੁਣਾਈ। ਸਾਰੇ ਯੂਰਪ ਦੇ ਦੇਸ਼ਾਂ ਨੇ ਅਪੀਲ ਕੀਤੀ ਹੈ ਵੀ ਇਹਨਾਂ ਦਾ ਇਤਨਾ ਕਸੂਰ ਨਹੀਂ ਹੈ, ਪਰ ਉਹਨਾਂ ਨੇ ਸ਼ਰ੍ਹਾ ਦਾ ਕਾਨੂੰਨ ਬਣਾਇਆ, ਸ਼ਰ੍ਹਾ ਦੇ ਖਿਲਾਫ ਕੋਈ ਨਹੀਂ ਬੋਲ ਸਕਦਾ।
ਓ ਹੋ ਹੋ
ਕਹਿਣ ਤੋਂ ਮੁਰਾਦ ਹੈ, ਧਰਮ ਦੇ ਨਾਂ ਦੇ ਉੱਤੇ ਹਜ਼ਾਰਾਂ ਸਾਲ ਜੋ ਭਾਰਤ ਦੇ ਜ਼ੁਲਮ ਹੁੰਦਾ ਰਿਹਾ, ਉਹ ਅਜੇ ਵੀ ਇਸਲਾਮ ਦੇ ਵਿੱਚ ਮੌਜੂਦ ਹੈ, ਮੌਜੂਦ ਹੈ। ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁੰਨ ਪਾਪ ਲਜਾਈ। ਸਹਿਜੇ ਸਹਿਜੇ ਦੁਨੀਆ ਸਿਆਣੀ ਹੁੰਦੀ ਗਈ ਹੈ। ਜਿਉਂ ਜਿਉਂ ਪਿੱਛੇ ਜਾਓਗੇ, ਇਤਨਾ ਸਿਆਣਾ ਯੁੱਗ ਨਹੀਂ ਸੀ। ਸਤਯੁਗ ਤ੍ਰੇਤਾ ਦੁਆਪਰ ਭਣੀਏ, ਕਲਯੁਗ ਉੱਤਮ ਜੁਗਾ ਮਾਈ। ਭੁੱਲ ਕੇ ਕਿਧਰੇ ਨਾ ਕਹਿ ਦੇਣਾ ਸਤਯੁਗ ਮਹਾਨ ਸੀ, ਕੁਛ ਨਹੀਂ ਸੀ। ਗਰਭ ਕਾਲ ਦਾ ਇੱਕ ਬੱਚਾ ਹੈ, ਠੀਕ ਹੈ, ਝੂਠ ਨਹੀਂ ਬੋਲਦਾ, ਬੇਈਮਾਨੀ ਨਹੀਂ ਕਰਦਾ, ਗਰਭ ਕਾਲ ਦਾ ਬੱਚਾ ਹੈ, ਬੰਧਨ ਦੇ ਵਿੱਚ, ਉਹਦੇ ਗਰਭ ਦੇ ਵਿੱਚ, ਪ੍ਰਕਿਰਤੀ ਦੇ ਗਰਭ ਦੇ ਸੀ ਸਤਯੁਗੀ ਜੀ। ਬਸ ਫਲ ਤੋੜ ਕੇ ਖਾ ਲੈਣਾ, ਪਹਾੜਾਂ ਦੀਆਂ ਕੰਦਰਾਂ ਦੇ ਚ ਰਹਿ ਲੈਣਾ, ਨਾ ਕੋਈ ਸਮਾਜ, ਨਾ ਕੋਈ ਕਬੀਲਾ, ਨਾ ਕੋਈ ਰਾਜਨੀਤੀ, ਨਾ ਕੋਈ ਕਸਬੇ, ਨਾ ਕੋਈ ਸ਼ਹਿਰ। ਅਗਰ ਉਹ ਸੰਤ ਵਰਗਾ ਜੀਵਦਾ ਸੀ, ਮਜਬੂਰੀ ਸੀ। ਸਮਾਜ ਦੇ ਚ ਰਹਿ ਕੇ ਪਤਾ ਚੱਲਦਾ ਹੈ ਮਨੁੱਖ ਇਮਾਨਦਾਰ ਹੈ ਕਿ ਬੇਈਮਾਨ ਹੈ। ਧਨ ਸਪ ਸੰਪਦਾ ਵਿੱਚ ਰਹਿ ਕੇ ਪਤਾ ਚੱਲਦਾ ਹੈ ਠੱਗ ਹੈ ਕਿ ਦਾਨੀ।
ਹੂੰ ਬਿਲਕੁਲ ਸਹੀ।
ਤਰ੍ਹਾਂ ਤਰ੍ਹਾਂ ਦੇ ਸਮਾਜ ਦੇ ਵਿੱਚ ਰਹਿ ਕੇ ਪਤਾ ਚੱਲਦਾ ਹੈ ਮਨੁੱਖ ਦੁਰਾਚਾਰੀ ਹੈ ਕਿ ਸਦਾਚਾਰੀ ਹੈ। ਆਦਿ ਮਨੁੱਖ ਸਮਾਜਿਕ ਪ੍ਰਾਣੀ ਨਹੀਂ ਸੀ, ਇਕੱਲਾ ਹੀ ਸੀ, ਕਬੀਲੇ ਨਹੀਂ ਸਨ, ਕੁਟੰਬ ਨਹੀਂ ਸੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਇਹ ਯੁੱਗ ਉੱਤਮ ਯੁੱਗ ਹੈ। ਪੱਥਰ ਵੀ ਪਿਆ ਪਿਆ ਵਿਕਾਸ ਕਰ ਰਿਹਾ ਹੈ। ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਦੇ ਵਿੱਚ ਪ੍ਰਗਟ ਹੋ। ਬਨਸਪਤੀ ਵੀ ਵਿਕਾਸ ਕਰ ਰਹੀ ਹੈ, ਇਹਦੇ 'ਚ ਵੀ ਫਲਦਾਰ ਦਰਖਤ, ਫੁੱਲ, ਇਹ ਬਨਸਪਤੀ ਦਾ ਵਿਕਸਿਤ ਰੂਪ ਨੇ।
ਓ ਹੋ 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 ਹੋ।
ਔਰ ਇਹੀ ਅੱਗੇ ਪਸ਼ੂ ਪੰਛੀ ਬਣਦੇ।
ਵਿਕਸਿਤ ਰੂਪ।
ਪਸ਼ੂਆਂ ਦੇ ਵਿੱਚ ਵੀ ਵਿਕਾਸ ਹੈ ਤੇ ਪਕਸ਼ ਪਸ਼ੂਆਂ ਦਾ ਵਿਕਾਸ ਰੂਪ ਹੈ ਉਹਦਾ ਗਊ ਹੋ ਜਾਣਾ, ਘੋੜਾ ਹੋ ਜਾਣਾ, ਹਾਥੀ ਹੋ ਜਾਣਾ, ਮੋਰ ਹੋ ਜਾਣਾ, ਹੰਸ ਹੋ ਜਾਣਾ।
ਹੂੰ
ਇਹਨਾਂ ਦੇ ਮਨ ਜ਼ਿਆਦਾ ਕੰਮ ਕਰਦੇ ਨੇ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ ਹੈ, ਜਿਸ ਤਰ੍ਹਾਂ ਹਿੰਦੂ ਜਗਤ ਗਊ ਦੀ ਪੂਜਾ ਕਰਦਾ ਹੈ। ਕਿਉਂ ਪੂਜਾ ਕਰਦਾ ਹੈ? ਮਨੁੱਖ ਦੇ ਨੇੜੇ ਨੇ, ਜ਼ਿਆਦਾ ਸਿਆਣੇ ਜਾਨਵਰ, ਥੋੜੀ ਜਿਹੀਆਂ ਸੂਝ-ਬੂਝ ਜ਼ਿਆਦਾ ਰੱਖਦੇ ਨੇ। ਜਿਨ੍ਹਾਂ ਦਾ ਮਨ ਜ਼ਿਆਦਾ ਕੰਮ ਕਰਨ ਲੱਗ ਪਿਆ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਨ ਲੱਗ ਪਏ, ਭਾਰਤ ਦੇ ਰਿਸ਼ੀ ਮੁਨੀਆਂ ਨੇ ਕਹੇ ਇਹਨਾਂ ਨੂੰ ਮਾਰਨਾ ਜਾਂ ਇਹਨਾਂ ਦਾ ਮਾਸ ਖਾਣਾ ਬੰਦੇ ਦਾ ਮਾਸ ਖਾਣਾ ਹੈ। ਘੋੜੇ ਦਾ ਮਾਸ, ਹਾਥੀ ਦਾ ਮਾਸ, ਗਊ ਦਾ ਮਾਸ, ਇਹ ਤੇ ਮਨੁੱਖ ਵਰਗੇ ਨੇ। ਜੰਗਲ ਵਿੱਚ ਇੱਕ ਹਾਥੀ ਮਹਾਤਮਾ ਬੁੱਧ ਦੀ ਸੇਵਾ ਕਰਦਾ ਸੀ। ਕਰਮੰਡਲ ਚੁੱਕ ਕੇ ਲੈ ਜਾਂਦਾ ਸੀ ਸੂੰਡ ਨਾਲ, ਨਦੀ ਤੋਂ ਪਾਣੀ ਭਰ ਲਿਆਉਂਦਾ ਸੀ। ਸਾਰੀ ਰਾਤ ਜਦ ਸਾਧਨਾ ਕਰਨੀ ਆਉਂਦੀ ਸੀ ਮਹਾਤਮਾ ਬੁੱਧ ਨੇ, ਉਹ ਚਾਰੋਂ ਪਾਸੇ ਪਹਿਰਾ ਦੇ ਕੇ ਜੰਗਲੀ ਜਾਨਵਰਾਂ ਤੋਂ ਰੱਖਿਆ ਕਰਦਾ ਸੀ, ਪਹਿਰਾ ਦਿੰਦਾ ਸੀ। ਉੱਚੇ ਉੱਚੇ ਦਰਖਤਾਂ ਤੋਂ ਫਲ ਤੋੜ ਕੇ ਲਿਆਂਦਾ ਸੀ ਸੂੰਡ ਦੇ ਨਾਲ ਤੇ ਮਹਾਤਮਾ ਬੁੱਧ ਦੇ ਅੱਗੋਂ ਰੱਖਦਾ ਸੀ। ਜਿਸ ਦਿਨ ਜੰਗਲ ਨੂੰ ਛੋੜ ਕੇ ਮਹਾਤਮਾ ਬੁੱਧ ਪ੍ਰਸਥਾਨ ਕਰਨ ਲੱਗੇ, ਇਸ ਹਾਥੀ ਨੇ ਤੜਪ ਤੜਪ ਕੇ ਆਪਣੇ ਪ੍ਰਾਣ ਦੇ ਦਿੱਤੇ। ਇੱਕ ਹਾਥੀ ਦੀ ਕਥਾ ਪੁਰਾਣਾਂ 'ਚ ਮੌਜੂਦ ਹੈ।
ਓ ਹੋ ਹੋ, ਅੱਲਾਹੁ ਅਕਬਰ।
ਇੱਕ ਹਾਥੀ ਦੀ ਕਥਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਰ-ਬਾਰ ਰਿਪੀਟ ਕਰਦੇ ਨੇ। ਜਬ ਹੀ ਸਰਨ ਗਹੀ ਕਿਰਪਾ ਨਿਧ ਗਜ ਗਰਾ ਤੇ ਛੂਟਾ, ਮਹਿਮਾ ਨਾਮ ਕਹਾ ਲਓ ਬਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਇਹ ਬੰਦੇ ਦੀ ਕਥਾ ਨਹੀਂ, ਗੱਜ ਦੀ ਕਥਾ, ਹਾਥੀ ਦੀ ਕਥਾ। ਇਹਦਾ ਮਤਲਬ ਹੈ ਹਾਥੀ ਕੋਲ ਤਨ ਤੇ ਪਸ਼ੂ ਦਾ ਹੈ, ਪਰ ਉਹਦੇ ਕੋਲ ਬੁੱਧ ਮਨੁੱਖਾਂ ਵਰਗੀ ਉਸ ਕੋਲ ਸੀ। ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਹਾਥੀਆਂ ਕੋਲ ਮਨੁੱਖ ਵਰਗੀ ਬੁੱਧ ਆਉਂਦੀ ਹੈ, ਸਾਰੇ ਹਾਥੀ ਸਿਆਣੇ ਹੁੰਦੇ ਨੇ, ਸਾਰੇ ਤੇ ਮਨੁੱਖ ਵੀ ਸਿਆਣੇ ਨੇ, ਪਰ ਐਸਾ ਹੁੰਦਾ ਹੈ ਹਾਥੀਆਂ ਦੇ ਚੋਂ ਵੀ ਕੁਝ ਐਸੇ ਹਾਥੀ ਨੇ ਜੋ ਮਨੁੱਖ ਦੀ ਤਰ੍ਹਾਂ ਨੇ, ਗਊਆਂ ਦੇ ਚੋਂ ਵੀ ਕੁਝ ਐਸੀਆਂ ਗਊਆਂ ਨੇ ਜੋ ਮਨੁੱਖ ਦੀ ਤਰ੍ਹਾਂ ਨੇ, ਘੋੜਿਆਂ ਦੇ ਚੋਂ ਵੀ ਕੁਝ ਐਸੇ ਘੋੜੇ ਨੇ ਜੋ ਮਨੁੱਖ ਦੀ ਤਰ੍ਹਾਂ ਨੇ, ਤੇ ਮਨੁੱਖਾਂ ਦੇ ਚ ਵੀ ਬਹੁਤੇ ਐਸੇ ਨੇ ਜੋ ਪਸ਼ੂਆਂ ਦੀ ਤਰ੍ਹਾਂ ਨੇ। ਕਰਤੂਤ ਪਸ਼ੂ ਕੀ ਮਾਨਸ ਜਾਤ।
ਸੋ ਦੋਸਤੋ, ਇਹ ਸੀ ਸੰਤ ਸਿੰਘ ਮਸਕੀਨ ਜੀ ਦੀ ਬੜੀ ਹੀ ਪਿਆਰੀ ਕਥਾ ਜੋ ਆਪ ਜੀ ਨੇ ਸਰਵਣ ਕੀਤੀ, ਜਿਸ ਵਿੱਚ ਸੰਤ ਸਿੰਘ ਮਸਕੀਨ ਜੀ ਦੱਸ ਰਹੇ ਹਨ ਕਿ ਜਦੋਂ ਉਹ ਸਾਊਦੀ ਅਰਬ ਅੰਬੈਸੀ ਦੇ ਵਿੱਚ ਮੱਕਾ ਮਦੀਨਾ ਜਾਣ ਵਾਸਤੇ ਵੀਜ਼ਾ ਲੈਣ ਵਾਸਤੇ ਗਏ ਤੇ ਉਹਨਾਂ ਨੇ ਪਾਸਪੋਰਟ ਦੇ ਵਿੱਚ ਉਹਨਾਂ ਦਾ ਇਸ਼ਟ ਦੇਖ ਕੇ ਪਾਸਪੋਰਟ ਪਰੇ ਮਾਰਿਆ। ਉਹਨਾਂ ਨੇ ਕਾਰਨ ਪੁੱਛਿਆ ਤੇ ਉਹਨਾਂ ਨੇ ਕਿਹਾ ਕਿ ਕਾਫਰ ਲੋਕ ਇੱਧਰ ਨਹੀਂ ਜਾ ਸਕਦੇ। ਤੇ ਸੰਤ ਸਿੰਘ ਮਸਕੀਨ ਜੀ ਕਹਿਣ ਲੱਗੇ, ਕਾਫਰ ਦੀ ਪਰਿਭਾਸ਼ਾ ਤੇ ਦੱਸੋ। ਤੇ ਉਹਨਾਂ ਨੇ ਕਿਹਾ, ਜਿਹੜਾ ਬੰਦਾ ਸਾਡੇ ਨਾਲ ਇਸ ਇਸ ਬਾਰੇ ਵਿਚਾਰ ਵੀ ਕਰਦਾ ਹੈ, ਅਸੀਂ ਉਸ ਨੂੰ ਵੀ ਕਾਫਰ ਮੰਨਦੇ ਹਾਂ। ਦੋਸਤੋ, ਸੰਤ ਸਿੰਘ ਮਸਕੀਨ ਜੀ ਨੇ ਇਸ ਵਿੱਚ ਇਹ ਵੀ ਦੱਸਿਆ ਕਿ ਜੋ ਮੱਕਾ ਮਦੀਨਾ ਹੈ, ਗੈਰ ਮੁਸਲਮਾਨਾਂ ਵਾਸਤੇ ਬੰਦ ਹੈ। ਉਹਨਾਂ ਨੇ ਦੱਸਿਆ ਕਿ ਮੂਰਖ ਤੋਂ ਮੂਰਖ ਮੁਸਲਮਾਨ ਉਧਰ ਜਾ ਸਕਦਾ ਹੈ, ਸੱਜਣ ਤੋਂ ਸੱਜਣ ਹਿੰਦੂ ਨਹੀਂ ਜਾ ਸਕਦਾ। ਚੋਰ ਤੋਂ ਚੋਰ ਮੁਸਲਮਾਨ ਉਧਰ ਜਾ ਸਕਦਾ ਹੈ, ਸੱਜਣ ਤੋਂ ਸੱਜਣ ਹਿੰਦੂ ਸਿੱਖ ਉਧਰ ਨਹੀਂ ਜਾ ਸਕਦਾ। ਇਹ ਉਹਨਾਂ ਦਾ ਕਾਨੂੰਨ ਹੈ, ਸਿਸਟਮ ਹੈ। ਉਸ ਤੋਂ ਇਲਾਵਾ ਉਹਨਾਂ ਨੇ ਮਹਾਤਮਾ ਬੁੱਧ ਜੀ ਦੀ ਇਹ ਕਥਾ ਦੱਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਹਾਥੀ ਨੇ ਕਿਸ ਤਰ੍ਹਾਂ ਉਹਨਾਂ ਦੀ ਸੇਵਾ ਕੀਤੀ, ਕਿ ਨਦੀ ਦੇ ਵਿੱਚੋਂ ਪਾਣੀ ਭਰ ਕੇ ਲਿਆਂਦਾ ਰਿਹਾ, ਫਲ ਫਰੂਟ ਉਹਨਾਂ ਦੀ ਲਿਆਂਦਾ ਰਿਹਾ, ਕਿਉਂਕਿ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਪੰਛੀ ਉਹਨਾਂ ਨੇ ਇਸ ਤਰ੍ਹਾਂ ਦੇ ਦੱਸੇ ਹਨ, ਜਿੱਦਾਂ ਹਾਥੀ ਹੋ ਗਿਆ, ਘੋੜਾ ਹੋ ਗਿਆ ਔਰ ਗਾਂ ਹੋ ਗਈ, ਜਿਨ੍ਹਾਂ ਦੇ ਵਿੱਚ ਬੰਦਿਆਂ ਵਾਲਾ ਦਿਮਾਗ ਹੁੰਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਮਹਾਤਮਾ ਬੁੱਧ ਜੀ ਜੰਗਲ ਛੱਡ ਕੇ ਜਾਣ ਲੱਗੇ ਤਾਂ ਉਸ ਹਾਥੀ ਨੇ ਉਹਨਾਂ ਦੇ ਵਿਛੋੜੇ ਵਿੱਚ ਤੜਪ ਤੜਪ ਕੇ ਆਪਣੇ ਪ੍ਰਾਣ ਤਿਆਗ ਦਿੱਤੇ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਆਪ ਜੀ ਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਵਾਹਿਗੁਰੂ ਜੀ।